ਮੇਰੀ ਮੰਮੀ ਘਰੋਂ ਆਈ ਇਹਨ ਰੋਟੀ ਖਾਧੀ ਪਾਣੀ ਪੀਤਾ ਹੈ ਘਰੋਂ ਮੈਂ ਰਖੜੀਆਂ ਲੈ ਕੇ ਦਿੱਤੀਆਂ ਨੇ ਸਹੀ ਸਲਾਮ ਤੋਂ ਸੋਹਣਾ ਸੂਟ ਨਵਾਂ ਉਹਨੇ ਪਾਇਆ ਕਹਿੰਦੀ ਰਾਚ ਸੀ ਰਾਚ ਚੜਿਆ ਨਹੀਂ ਗਿਆ ਦੁਨੀਆ ਭੱਜ ਕੇ ਚੜ ਗਈ ਹੁਣੀ ਤੋ ਕੀ ਪਤਾ ਕੋਈ ਵੱਜ ਗਿਆ ਹੋਣਾ ਉਹਦੇ ਵਿੱਚ ਨਾਲ ਉਹਦੇ ਕੋ ਚੜਿਆ ਨਹੀਂ ਉਹ ਥੱਲੇ ਨੀਚੇ ਡਿੱਗ ਪਈ ਤੋ ਉਹਦੇ ਜਦੋਂ ਡਿੱਗ ਪਈ ਤੇ ਉਹਦੇ ਨਾਲ ਹੀ ਉੱਤੇ ਟੈਟ ਬੱਸ ਚੜ ਗਈ ਇਹ ਦੇਰ ਨੇ ਨਹੀਂ ਸਰਕਾਰੀਆਂ ਵਾਲੇ ਸਰਕਾਰੀ ਬੱਸ ਇਸ ਕਾਰਨ ਨਹੀਂ ਵੀ ਚੜਾ ਗਏ ਉੱਤੇ ਦੁਨੀਆਦਾਰੂ ਨੂੰ ਮਾਰਨ ਵਾਸਤੇ ਸਰਕਾਰੀ ਬੱਸਾਂ ਰੱਖੀ ਆਪਣੇ ਰਖੜੀਆਂ ਬੰਨਣ ਜਾ ਰਹੇ ਸੀ ਮਾਮਿਆਂ ਦੇ ਤੇ ਡੱਡਵਿੰਡੀਆ ਅੱਡੇ ਦੇ ਜੀ ਮਤਲਬ ਬੱਸ ਪੀਆਟੀਸੀ ਆਈ ਸੀ ਉਹਦੇ ਚੜਨ ਲੱਗੇ ਸੀ ਤੇ ਆਪਣੇ ਆਵਾਵਾ ساری ਸਵਾਰੀ ਸੀ ਭਰੀ ਸੀ ਤੇ ਮਾਤਾ ਉਹਦਾ ਵੈਸੇ ਬਜ਼ੁਰਗ ਸੀ ਤੇ ਜਾਨ ਲੱਗੇ ਤੇ ਉਹਨਾਂ ਦੇ ਹੱਥ ਤੇ ਥੜਕ ਗਿਆ ਉਹ ਥੱਲੇ ਡਿੱਗ ਪਏ ਤੇ ਬੱਸ ਨਾ ਉਤੋਂ ਲੰਗੀ ਜੀ ਫਿਸਲ ਗਈ ਨਾ ਤਾਂ ਸਾਰੀ ਫਿਸਲ ਗਈ ਜੀ ਤੇ ਉਹਨਾਂ ਨੂੰ ਆਪਾਂ ਕਾਰਵਾਈ ਕੀਤੀ ਤੇ ਮੈਂ ਮੌਕੇ ਤੇ ਪਹੁੰਚ ਗਿਆ ਤੇ ਰੋਕ ਲਈ ਬੱਸ ਤੇ ਡਰਾਈਵਰ ਕੰਡਕਟਰ ਨੂੰ ਮੈਂ ਪੁੱਛਿਆ ਤੁਹਾਡਾ ਲਾਇਸੈਂਸ ਕਿੱਥੇ ਆ ਉਹ ਕਹਿੰਦੇ ਕੋਈ ਨਹੀਂ ਸਾਡੇ ਕੋਲ ਲਾਇਸੈਂਸ ਨਾ ਕੋਈ ਉਹਨਾਂ ਰੀ ਮੈਂ ਵੈਸੇ ਫੋਟੋਆਂ ਖੇਚ ਲੀਆਂ ਬੱਸ ਦੀ ਵੀ ਫੋਟੋ ਖੇਚ ਲਈ ਵੀਡੀਓ ਵੀ ਬਣਾ ਲਈਆ ਤੇ ਹੁਣ ਨਾ ਉੱਥੇ ਮੈਂ ਸੁਲਤਾਨਪੁਰ ਲੋਧੀ ਪਾਸਾ ਡੇਰੇ ਗਿਆ ਵਾ ਤੇ ਉਹਨਾਂ ਨੇ ਮੈਂ ਕਿਹਾ ਵਾ ਤੇ ਉਹਨਾਂ ਨੂੰ ਮੈਂ ਫੋਟੋ ਦਿਖਾ ਲਈ ਤੇ ਮੈਂ ਦਿਖਾ ਲਈ ਪੀਆਟੀਸੀ ਬੱਸ ਦਾ ਨੰਬਰ ਦੱਸਿਆ ਉਹ ਕਹਿੰਦੇ ਸਾਨੂੰ ਇਹ ਮੁੰਡਿਆ ਦਾ ਨੰਬਰ ਮੈਂ ਮੰਗਿਆ ਉਹ ਕਹਿੰਦੇ ਨੰਬਰ ਸਾਡੇ ਕੋਲ ਹੈ ਹੀ ਨਹੀਂ ਹੈਗਾ ਤੇ ਮੈਂ ਕਹਾ ਫਿਰ ਆਪਣੇ ਆਧਾਰ ਕਾਰਡ ਆਧਾਰ ਕਾਰਡ ਵਾਲੀ ਪੀਆਰਟੀਸੀ ਫਿਰ ਕਰੋ ਸਰਕਾਰੀ ਚਲਾਈ ਤੁਸੀਂ ਜਦੋਂ ਫਿਰ ਆਪਣੀ ਦੇਖਭਾਲ ਨਹੀਂ ਕਿਸੇ ਬਜ਼ੁਰਗਰੀ ਕਰਨੀ ਹੈਗੀ ਮੈਂ ਕਹਾ ਆਪਣੇ ਪ੍ਰਾਈਵੇਟ ਬਸਾਂ ਚਾਲੂ ਕਰੋ ਤੇ ਉਹ ਮੇਰਾ ਵੀਰ ਇੱਕ ਸੀ ਇੱਕ ਹੋਰ ਸੀ ਉਹ ਸਗੋਂ ਮੇਰੇ ਨਾਲ ਉੱਤੇ ਬਸਾਂ ਲਾਪਿਆ ਸੀ ਬਸ ਦਾ ਨੰਬਰ ਕੀ ਸੀ ਇਹ ਪੀਪੀ09 ਏਫ 3601 ਨੰਬਰ ਆ ਪੀਆਰਟੀਸੀ ਬਸਾਂ ਕਾਰਵਾਈ ਦੀ ਮੰਗ ਕਰਦੇ ਹਾਂ ਹਾਂ ਜੀ ਹਾਂ ਜੀ ਕਾਰਵਾਈ ਦੀ ਮੰਗ ਕਰਦੇ ਆ ਜੋ ਵੀ ਸਾਡੀ ਕਾਰਵਾਈ ਉਹਨਾਂ ਨੂੰ ਬੰਦ ਕੀਤੀ ਜਾਵੇ ਜੀ ਅਸੀਂ ਇਹੋ ਹੀ ਰਿਕਵੈਸਟ ਕਰਦੇ ਹਾਂ ਜੀ ਧੰਨ ਮੈਂ ਵਿਆਹੀ ਆ ਤੋਤੀ ਪਿੰਡੋਂ ਉੱਥੋਂ ਮੈਂ ਆ ਹੀ ਆ ਅੱਧ ਦੇ ਘਰ ਪੇਕਿਆਂ ਦੇ ਮੇਰੀ ਮੰਮੀ ਘਰੋਂ ਆਈ ਇਹਨੇ ਰੋਟੀ ਖਾਧੀ ਪਾਣੀ ਪੀਤਾ ਹੈ ਘਰੋਂ ਮੈਂ ਰਖੜੀਆਂ ਲੈ ਕੇ ਦਿੱਤੀਆਂ ਨੇ ਸਹੀ ਸਲਾਮ ਤੋਂ ਸੋਨਾ ਸੂਟ ਨਵਾਂ ਉਹਨੇ ਪਾਇਆ ਸਵਾਗ ਤੇ ਫਿਰ ਪੋਤਰੇ ਨੂੰ ਕਹਿ ਲੱਗੀ ਸਾਨੂੰ ਡੜਵਿੰਡੀ ਛਾੜਿਓ ਹੋਰ ਇਹ ਡੜਵਿੰਡੀ ਮੇਰਾ ਭਤੀਜਾ ਲਾ ਗਿਆ ਏ ਬਾਅਦ ਚ ਡੜਵਿੰਡੀ ਉਹ ਆਗਾ ਇਹ ਲਾ ਗਿਆ ਆ ਗਿਆ ਤੇ ਕਿੰਨੇ ਮਿੰਟ ਪਏ ਨੇ 10 ਮਿੰਟ ਹੋਏ 10 ਮਿੰਟ ਹੋਏ ਨੇ ਜੀ ਛੱਡੀ ਨੂੰ ਤੇ ਮਗਰੋਂ ਫੋਨ ਸਾਨੂੰ ਆ ਗਿਆ ਵੀ ਇਦਾਂ ਲੱਤ ਟੁੱਟ ਗਈ ਫੇਰ ਅਸੀਂ ਉੱਥੋਂ ਹੀ ਭੱਜਿਆ ਫੁੱਫੀ ਫਤੀਜਾ ਮੋਟਰ ਸੜਦੇ ਉਹਦਿਆਂ ਨੂੰ ਦੁਨੀਆ ਖਾਲੀ ਸੀ ਉਹਨਾਂ ਬਿਠਾਇਆ ਸੀ ਸਿਰਫ ਉਹਨਾਂ ਕੁਰਸੀ ਜਿੰਦ ਬਿਠਾਇਆ ਸੀ ਉੱਧੇ ਹੀ ਬੈਠੀ ਸੀ ਤੇ ਬਾਤਾਂ ਕਿੱਦਾਂ ਵਾਪਰੇਆ ਹਾਂ ਤਾਂ ਜਾਨੀਏ ਰatsch ਸੀ ਬਹੁਤ ਜ਼ਿਆਦਾ ਉਹਨੇ ਮੈਨੂੰ ਮੜੇ ਦੱਸਿਆ ਕਹਿੰਦੀ ਰatsch ਸੀ ਜ਼ਿਆਦਾ ਮੈਂ ਕਿਹਾ ਕਿਦਾਂ ਬੀਬੀ ਤੇਰੇ ਕੋ ਕਿੱਦਾਂ ਚੜ ਗਈ ਬੱਸ ਕਹਿੰਦੀ ਰatsch ਸੀ ਰatsch ਚੜਿਆ ਨਹੀਂ ਗਿਆ ਦੁਨੀਆ ਭੱਜ ਕੇ ਚੜ ਗਈ ਹੁਣੀ ਤੋ ਕੀ ਪਤਾ ਕੋਈ ਭੱਜ ਗਿਆ ਉਹਨਾਂ ਦੇ ਵਿੱਚ ਨਾਲ ਉਹਦੇ ਕੋ ਚੜਿਆ ਨਹੀਂ ਉਹ ਥੱਲੇ ਨੀਚੇ ਡਿੱਗ ਪਈ ਤੋ ਉਹਦੀ ਜਦੋਂ ਡਿੱਗ ਪਈ ਤਾਂ ਉਹਦੀ ਨਾਲ ਹੀ ਉੱਤੇ ਟੈਟਾ ਬੱਸ ਝੜ ਗਈ। ਨਾਲ ਹੀ ਤਾਂ ਇਦਾਂ ਲਾਤ ਲੰਮੀ ਰਹਿ ਗਈ ਨਹੀਂ ਤੇ ਇਦਾਂ ਡਿੱਗ ਪਈ ਤੇ ਬੱਸ ਦੇ ਥੱਲੇ ਲਾਤ ਨੂੰ ਤੋਤੋ ਡੈਰ ਚੜ ਗਿਆ। ਉਹਨਾਂ ਨੇ ਇਹ ਥੱਲੇ ਨਹੀਂ ਵੇਖਿਆ ਇੱਕ ਜੀ ਰਹਿੰਦਾ ਵੀ ਇਹ ਵੀ ਨਹੀਂ ਉਹਨਾਂ ਧਿਆਨ ਮਾਰਿਆ ਬੱਸ ਵਾਲਾ। ਇਹ ਤਾਂ ਦੇਖ ਹੀ ਸਕਦੇ ਸਨ ਇੱਕ ਹੋਰ ਸਾਡਾ ਰਹਿੰਦਾ ਕਿ ਅਸੀਂ ਉਹਨੂੰ ਵੀ ਚੜਾ ਲੀਏ। ਨਾ ਨਾ ਉਹਨੂੰ ਨਹੀਂ ਚੜਾਇਆ ਉਹ ਉੱਤੇ ਬੱਸ ਚੜਾ। ਇਦਾਂ ਨਹੀਂ ਸਰਕਾਰੀਆਲੇ ਸਰਕਾਰੀ ਬੱਸ ਇਸ ਕਾਰਨ ਨਹੀਂ ਵੀ ਚੜਾ ਕੇ ਉੱਤੇ ਦੁਨੀਆਦਾਰੂ ਨੂੰ ਮਾਰਨ ਵਾਸਤੇ ਸਰਕਾਰੀ ਬੱਸਾਂ ਰੱਖੀਆਂ। ਉਹਦੇ ਚਲ ਗਿਆ ਉਥੋਂ ਡਰਾਈਵਰ ਅੰਨਾ ਹਾਂਜੀ ਪਹਿਲਾਂ ਉੱਥੇ ਸੀ ਬਾਅਦ ਚ ਹੁਣ ਵੀ ਚਲੇਗਾ ਹੋ ਕੇ ਨਹੀਂ ਚਲੇਗੀ ਜੀ ਚਲ ਗਿਆ ਜੀ ਬਾਜੀ ਜਿਹੜੇ ਮਾਤਾ ਸਿਓ ਕਿੱਥੇ ਜਾ ਰਹੇ ਸੀ ਮਾਤਾ ਜਾ ਰਹੇ ਸੀ ਬੂਟਾ ਦੀ ਸੁਪਾਨਪੁਰ ਲਾਗੇ ਬੂਟਾ ਜਾ ਰਹੇ ਸੀ ਰਖੜੀ ਪੰਨ ਆਪਣੇ ਭਰਾ ਨੂੰ ਮਾਮੇ ਸਾਡੇ ਰਖੀ ਬੰਨਣ ਜਾ ਰਹੇ ਉਤੋਂ ਬਾਅਦ ਸੋਨਾਂ ਦੇ ਘਰ ਮਾਤਾ ਦਾ ਨਾਮ ਕੀ ਸੀ ਕ੍ਰਿਸ਼ਨ ਕੌਰ ਕਾਰਵਾਈ ਦੀ ਮੰਗ ਕਰਦੇ ਹੋ ਬਸ ਰੋਟੀ ਪਾਣੀ ਦਾ ਮਾਮਲਾ ਕਰ ਰਿਹਾ ਹੈ ਮੇਰੀ ਮੰਮੀ ਚੰਗੀ ਪੱਲੀ ਉਹਨਾਂ ਮਾਰੀ ਉਹਨੂੰ ਕਿਹੜਾ ਖਤੋਕ ਸੀ ਜਾਂ ਬਿਮਾਰ ਸੀ ਉਹ ਬਿਮਾਰ ਹੋਈ ਬਸ ਦੇ ਚੜ ਲੱਗੀ ਠੀਕ ਠਾਕ ਕਰੋ ਆਈ ਸਹੀ ਸਲਾਮਤ ਹੋਣਾ ਵੇ ਨਹੀਂ ਉਹ ਨਹੀਂ ਵੇਖਿਆ ਇੱਕ ਹੋਰ ਵੀ ਰਹਿਦਾ ਹੈ ਉਹਨੂੰ ਵੀ ਚੜਾ ਲਈਏ ਬਜ਼ੁਰਗ ਵੀ ਪਿੱਛੇ ਕੜਾ ਆਏ ਉਹਨੂੰ ਵੀ ਚੜਾ ਲਈਏ ਉਹਨਾਂ ਇਹ ਨਹੀਂ ਬਾਤ ਸਾਲਿਆ ਦੇਖਾ ਉਹਨਾਂ ਦੀ ਗਲਤੀ ਹੈ ਇਸ ਕਰਨਾ ਸੀ ਗਲਤੀ ਕਹਿੰਦੇ ਉਹਨਾਂ ਦੀ ਹਾਂ ਡਰਾਈਵਰ ਦਾ ਲਾਇਸੈਂਸ ਨਾ ਕੋਈ ਨਹੀਂ ਉਹ ਨਹੀਂ ਉਹਨਾਂ ਨੂੰ ਚਾਹੀਦਾ ਵੀ ਬਜ਼ੁਰਗ ਕੇ ਅਸੀਂ ਆਪ ਫੜ ਕੇ ਉਹਨੂੰ ਚੜਵਾਈਏ ਅਗਲੇ ਕਨੈਕਟਰ ਇਦਾਂ ਇਦਾਂ ਦੇ ਪਾਏ ਨੇ ਅਗਲੇ ਫੜ ਕੇ ਜਿਹੜੇ ਬਜ਼ੁਰਗ ਜੀ ਹੁੰਦੇ ਨੇ ਉਹ ਫੜ ਕੇ ਉਹਨੂੰ ਅਗਲੇ ਕਨੈਕਟਰ ਚੜ੍ਹਾ ਦਿੰਦੇ ਨੇ ਬਸ ਤੇ ਅਗਲੇ ਇਹਨੇ ਕੁੜੀਆਂ ਮੁੰਡੇ ਚੜ੍ਹ ਜਣ ਜਿਹੜਾ ਬਜ਼ੁਰਗ ਜੀ ਉਹਨੂੰ ਤਾਂ ਫੜ ਕੇ ਆਪ ਚੜਾਈਦਾ ਅਗਲੇ ਸੇਵਾ ਦੁਨੀਆ ਕਰਦੀ ਏਨੀ ਅਸੀਂ ਮੰਗ ਕਰ ਹਾਂਜੀ ਡਰਾਈਵਰ ਖਿਲਾਫ ਜਿਹਨੇ ਚੜਵਾਇਆ ਨਹੀਂ ਦਵਾ ਦਵਾ ਬਾਅਦ ਚਲਾਈ ਡਰਾਈਵਰ ਦਾ ਇੱਕ ਸੂਰ ਉਨੇ ਬਾਅਦ ਛੇਤੀ ਨੇ ਚਲਾ ਲਈ ਉਹਨੇ ਦੇਖਿਆ ਨਹੀਂ ਇੱਕ ਬਜ਼ੁਰਗ ਵਿਚਾਰਾ ਚੜਨ ਵਾਲਾ ਉਹ ਨੀਚੇ ਥੱਲੇ ਡਿੱਗਾ ਪਿਆ ਹਾਂਜੀ ਉਹਨਾ ਮੈਂ ਡਾਕਟਰ ਹਰਪ੍ਰੀਤ ਸਿੰਘ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਤੋਂ ਸਾਡੇ ਕੋਲ ਥੋੜੀ ਦੇਰ ਪਹਿਲਾਂ ਇੱਕ ਕੇਸ ਆਇਆ ਸੀਗਾ ਰਡਵਿੰਡੀ ਬੱਸ ਸਟੈਂਡ ਤੇ ਇਹਦਾ ਐਕਸੀਡੈਂਟ ਹੋਇਆ ਰਿਸੇ ਤਰ੍ਹਾਂ ਦੇ ਮੁਤਾਬਕ ਬੱਸ ਤੇ ਚੜਨ ਲੱਗੇ ਤੇ ਐਕਸੀਡੈਂਟ ਹੋਇਆ ਇਹਦਾ ਨਾ ਪੇਸ਼ੈਂਟ ਦਾ ਨਾਮ ਕ੍ਰਿਸ਼ਨ ਕੋਰ ਵਾਈਫ ਆਫ ਸਵਰਨ ਸਿੰਘ ਸੀਗਾ 80 ਸਾਲ ਦੀ ਉਮਰ ਹੈ ਮੋਠਾਵਾਲ ਦੀ ਰਹਿਣ ਵਾਲੀ ਹੈ ਇਹਦੀ ਲੱਤ ਦੇ ਵਿੱਚ ਕਾਫੀ ਓਪਨ ਫ੍ਰੈਕਚਰ ਸੀਗਾ ਕਾਫੀ ਐਕਸੈਸਿਵ ਬਲੀਡਿੰਗ ਹੋ ਚੁੱਕੀ ਸੀ ਜਦੋਂ ਸਾਡੇ ਕੋਾਈ ਹੈ ਅਸੀਂ ਟ੍ਰੀਟਮੈਂਟ ਦੇਣਾ ਸ਼ੁਰੂ ਕੀਤਾ ਤਾਂ ਡਿਊਰਿੰਗ ਟ੍ਰੀਟਮੈਂਟ ਹੀ ਪੇਸ਼ੈਂਟ ਐਕਸਪਾਇਰ ਹੋ ਗਿਆ ਇਹਦੀ ਜੋ ਇਨਫੋਰਮੇਸ਼ਨ ਸੀਗੀ ਉਹ ਅਸੀਂ ਪੁਲਿਸ ਸਟੇਸ਼ਨ ਭੇਜ ਦਿੱਤੀ ਹੈ ਗਲੇਰੀ ਕਾਰਵਾਈ ਵਾਸਤੇ ਬਾਕੀ ਜਿਸ ਤਰ੍ਹਾਂ ਵੀ ਐਪਲੀਕੇਸ਼ਨ ਆਂਦੀ ਹੈ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ ਸਿਰਫ ਤੁਹਾਨੂੰ ਆਵਲਾ ਇਸ ਤਰ੍ਹਾਂ ਜੀ ਮੈਂ ਐਸਐਸ ਬਖਸ਼ੀਸ਼ ਸਿੰਘ ਠਾੜਾ ਸੁਲਤਾਨਪੁਰ ਲੋਧੀ ਸਾਨੂੰ ਪਤਾ ਲੱਗਾ ਕਿ ਇੱਕ ਐਕਸੀਡੈਂਟ ਜਿਹੜਾ ਬਾ ਗੱਡਵਿੰਡੀ ਦੇ ਲਾਗੇ ਹੋਇਆ ਬਜ਼ੁਰਗ ਔਰਤ ਦਾ ਜਿਹਦੀ ਉਮਰ 60 ਜਿਹੜੀ ਹੈਗੀ ਆ 80 ਕੁ ਸਾਲ ਆ ਇਹਦਾ ਨਾਮ ਕਿਸ਼ਨਕੌਰ ਸਤਨੀ ਸਰਨ ਸਿੰਘ ਕਵਾਸੀ ਮੋਠਾਲ ਆ ਜਿਹਦਾ ਬਸ ਤੇ ਚੜਨ ਲੱਗਿਆ ਹੱਥ ਟਿਲ ਗਿਆ ਤੇ ਜਿਹਦੀ ਮੌਤ ਹੋ ਗਈ ਜਿਹਨੂੰ ਸਿਵਲ ਹਸਪਤਾਲ ਲਜਾਇਆ ਗਿਆ ਤੇ ਜਦੋਂ ਉਹਦੇ ਘਰ ਦੇ ਕੋਈ ਵੀ ਆ ਕੇ ਸਟੇਟਮੈਂਟ ਦੇਣਗੇ ਅਗਲੀ ਕਾਰਵਾਈ ਜਿਹੜੀ ਆ ਅਮਨਚ ਲਿਆਂਦੀ ਜਾਊ